ਉਹ ਹੌਲੈਂਡ ਕਣੀ ਝਾਕ ਲਾ, ਤੈਨੂੰ ਕਿਸੇ ਨੇ ਦੇਤਾ ਨਾ ਉਹਨੇ ਦਾ
ਹੂੰ ਠੀਕ ਹੈ।
ਤੇ ਆਪਾਂ ਵਪਾਰ ਛੱਡ ਜਾਂਗੇ।
ਕਰਦਾ ਸ਼ਰਮਾ ਧਮਾਕੇ ਪੰਜਾਹ ਹਜ਼ਾਰ ਚੱਕਦਾ ਮਿੱਤਰੋ, ਟਰੈਕਟਰ ਦੇ ਵਿੱਚੋਂ ਪੰਜਾਹ ਹਜ਼ਾਰ ਡਿਸਕਾਊਂਟ ਹੋ ਜੂ।
ਪਿੱਛੇ ਪਿੱਛੇ ਕੀ ਰਹਿ ਗਿਆ? ਦਸ ਹਜ਼ਾਰ।
ਪੰਜਾਹ ਹਜ਼ਾਰ ਸਾਰੀ ਮੰਡੀ 'ਚ ਨਹੀਂ ਘਟਦਾ ਕੋਈ।
ਮੈਂ ਕਿਹਾ ਸੀ ਨਾ, ਮੈਂ ਕਿਹਾ ਸੀ ਮੈਂ ਤੂੰ ਬਹੁਤ ਚਿਰ ਬਾਅਦ ਆਇਆ, ਮੈਂ ਤੋਤੇ ਉਡਾਊਂਗਾ ਜਦੋਂ।
ਹਾਂ, ਉਹਦਾ ਮਾਡਲ ਹੌਲੈਂਡ, ਇਹਦੇ ਵਿੱਚੋਂ ਚਾਲੀ ਹਜ਼ਾਰ ਰੁਪਿਆ ਡਿਸਕਾਊਂਟ ਹੋ ਜੂ।
ਅੱਛਾ,
ਜਿਸ ਨੂੰ ਆਹ ਸਵਰਾਜ ਅੱਠ ਸੌ ਪਚਵੰਜਾ ਦੇ ਵਿੱਚੋਂ ਚਾਲੀ ਹਜ਼ਾਰ ਰੁਪਿਆ ਡਿਸਕਾਊਂਟ ਹੋ ਜੂ, ਰੇਟ ਘਟ ਜੂ। ਸੱਤ ਸੌ ਚੁਤਾਲੀ ਐਕਸ ਟੀ ਮਿੱਤਰੋ, ਇਹ ਸਵਰਾਜ ਟਰੈਕਟਰ ਦੇ ਵਿੱਚੋਂ ਅਠੱਤੀ ਹਜ਼ਾਰ ਰੁਪਿਆ ਡਿਸਕਾਊਂਟ ਹੋ ਜੂ। ਸੋਨਾਲੀਕਾ ਡੀ I ਸੱਤ ਸੌ ਪੰਜਾਹ, ਤੀਹ ਹਜ਼ਾਰ ਰੁਪਿਆ ਰੇਟ ਆ, ਟਰੈਕਟਰ ਦੇ ਵਿੱਚੋਂ ਘਟ ਜੂ, ਪੈਂਤੀ ਪੈਂਤੀ ਘਟ ਜੂ।
ਪੈਂਤੀ ਉੱਡੇ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜੇ ਆ ਮਿੱਤਰੋ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ, ਤੇ ਵੀਰ ਸ਼ਰਮੇ ਨਾਲ ਗੱਲਬਾਤ ਕਰਾਉਣੇ ਆ। ਹੋਰ ਸ਼ਰਮਾ ਜੀ, ਪਹਿਲਾਂ ਕਾਇਮ ਹੋ?
ਬਹੁਤ ਵਧੀਆ, ਕੀ ਹਾਲ ਆ ਬਾਈ?
ਹੈਪੀ ਸ਼ਰਮਾ ਵੀਰ ਦਾ ਨਾਂ।
ਇਹ ਆ ਸਾਡਾ ਯਾਰ ਸਤਨਾਮ ਸਿੰਘ।
ਲੈ ਮਿੱਤਰੋ, ਬਾਈ ਕੋਲ ਜਿਹੜੇ ਜਿਹੜੇ ਟਰੈਕਟਰ ਆ, ਸਾਰੇ ਟਰੈਕਟਰਾਂ ਬਾਰੇ ਸਾਰੀ ਜਾਣਕਾਰੀ ਸਾਂਝੀ ਕਰਾਂਗੇ, ਕੀ ਰੇਟ ਰਹਿਣਗੇ, ਕੀ ਗੱਲਬਾਤ ਆ ਟਰੈਕਟਰਾਂ ਦੀ। ਤੇ ਵੀਡੀਓ ਕਰਨ ਲੱਗਿਆ ਸਟਾਰਟ।
ਰੇਟ ਆਪਾਂ ਉਹ ਦੱਸਾਂਗੇ ਅੱਜ ਜਿਹੜੇ ਨਹੀਂ ਮਿਲਨੇ।
ਠੀਕ ਹੈ।
ਉਹ ਹੌਲੈਂਡ ਕਣੀ ਝਾਕ ਲਾ, ਤੈਨੂੰ ਕਿਸੇ ਨੇ ਦੇਤਾ ਨਾ ਉਹਨੇ ਦਾ
ਹੂੰ ਠੀਕ ਹੈ।
ਤੇ ਆਪਾਂ ਵਪਾਰ ਛੱਡ ਜਾਂਗੇ।
ਅੱਛਾ, ਚਲ ਉਹਦੇ ਤੱਕ ਪਹੁੰਚਾਂਗੇ।
ਉਹ ਕੰਡੀਸ਼ਨ 'ਚ
ਜਿਵੇਂ ਹੁਣ ਆਹ ਖੜਾ ਪੰਜਾਬ ਨੰਬਰ 'ਚ ਆ,
ਇਹ ਅਠਾਰਾਂ ਮਾਡਲ ਆ ਬਾਈ, ਪੰਜਾਬ ਨੰਬਰ ਆ, ਪਿਛਲੇ ਟਾਇਰ ਹੈਗੇ ਪੰਦਰਾਂ ਵਾਲੇ ਨਵੇਂ,
ਪੰਦਰਾਂ ਦੀ ਟਾਇਰ ਇਹ।
ਪੰਦਰਾਂ ਵਾਲੇ ਚਾਰੇ ਐਮ ਆਰ ਐਫ ਦੇ ਆ, ਸਾਰਾ ਓਰੀਜਨਲ ਆ।
ਠੀਕ ਹੈ, ਪੰਦਰਾਂ ਨੌ ਅਠਾਈ। ਠੀਕ ਹੈ,
ਠੀਕ ਆ, ਦੇਖੋ ਹਦੇ ਗੁੱਡੀਆਂ ਤੇ ਵੀ ਨਾ ਪਿਆ ਹਦੇ।
ਠੀਕ ਹੈ। ਪਲੱਸ ਪਿਆ, ਪਲੱਸ ਦਾ ਨਿਸ਼ਾਨ ਤੇ ਪਿਆ ਹਜੇ।
ਹਾਂ, ਆ ਮੂਹਰਲੇ ਦੇ ਵੀ ਪਿਆ ਦੇਖੋ।
ਚੌਕੜਾ ਐਮ ਆਰ ਐਫ ਦਾ ਇਹਦਾ,
ਹਾਂਜੀ ਹਾਂਜੀ, ਬਿਲਕੁਲ ਨਵਾਂ, ਡੰਡਾ ਫੱਟੀ ਛਤਰੀ ਸਭ ਕੁਛ ਨਾਲ।
ਤੇ ਪੰਜਾਬ ਨੰਬਰ 'ਚ ਅਠਾਰਾਂ ਮਾਡਲ, ਤੇ ਹੁਣ ਇਹਦੀ ਡਿਮਾਂਡ ਹੈਗੀ ਆ ਪੰਜ ਲੱਖ ਤੇ ਸੱਤਰ ਹਜ਼ਾਰ ਰੁਪਈਆ।
ਪੰਜ ਲੱਖ ਮੈਂ ਪਹਿਲਾਂ ਹੀ ਕਹਿਣਾ, ਪੁਰਾਣਾ ਵੀ ਕੱਟਿਆ ਜਾਊ, ਲੋਨ ਫਾਈਨੈਂਸ ਕੱਟਾਂ ਕੋਨੇ ਕਦਾ ਜਿੰਨੇ ਦਾ ਹੋਇਆ
ਲੋਨ ਫਾਈਨੈਂਸ ਵੀ ਹੋ ਜੂ। ਠੀਕ ਹੈ। ਤੇ ਇਹ ਹੁਣ ਦਏਗਾ ਕਿੰਨੇ ਦਾ ਟਰੈਕਟਰ?
ਦੇ ਦਾਂਗੇ ਆਪਾਂ ਚਾਲੀ ਹਜ਼ਾਰ ਦਾ।
ਪੰਜ ਲੱਖ ਸੱਤਰ ਹਜ਼ਾਰ ਡਿਮਾਂਡ ਆ ਮਿੱਤਰੋ, ਪੰਜ ਚਾਲੀ ਦਾ ਦੇਗਾ, ਤੀਹ ਹਜ਼ਾਰ ਰੁਪਈਆ ਘੱਟ ਨਹੀਂ ਲੱਗਦਾ, ਸੋਚੀ ਹੈ ਨਾਲੇ।
ਹੂੰ ਹੂੰ ਤੇ ਤੂੰ ਘਟਾ ਦੇ ਫਿਰ ਹੁਣ, ਤੂੰ ਘਟਾ ਦੇ,
ਪੰਜ ਲੱਖ ਤੇ ਮਿੱਤਰੋ ਪੈਂਤੀ ਹਜ਼ਾਰ ਦਾ ਟਰੈਕਟਰ ਲੈ ਜਾਓ, ਪੈਂਤੀ ਹਜ਼ਾਰ ਰੁਪਈਆ ਰੇਟ ਆ, ਟਰੈਕਟਰ ਦੇ ਵਿੱਚੋਂ ਘੱਟ ਜੂ।
ਘਟ ਗਿਆ।
ਠੀਕ ਹੈ, ਹੋਰ ਅੱਗੇ ਆ ਜਾ।
ਹੋਰ ਦੱਸ, ਹੋਰ ਘਟਾ ਲਾ, ਖੜ ਜਾ, ਇੱਥੇ ਹੀ ਖੜ ਜਾ ਦੇ ਤੂੰ।
ਅੱਛਾ ਚੱਲ ਕਰ ਫਿਰ ਇਹ ਤੋਂ ਬਾਅਦ ਧਮਾਕੇ ਪੂਰੇ ਤੀਹ ਦਾ।
ਪੂਰੇ ਤੀਹ ਹਜ਼ਾਰ ਦਾ ਲੈ ਜੀ। ਹੋਰ
ਇਹ ਮਿੱਤਰੋ ਪੰਜ ਲੱਖ ਤੇ ਤੀਹ ਹਜ਼ਾਰ ਦਾ ਟਰੈਕਟਰ ਮਿਲ ਜੂ ਤੁਹਾਨੂੰ। ਆਹ ਸਵਰਾਜ ਅੱਠ ਸੌ ਪਚਵੰਜਾ ਦੇ ਵਿੱਚੋਂ ਚਾਲੀ ਹਜ਼ਾਰ ਰੁਪਈਆ ਡਿਸਕਾਊਂਟ ਹੋ ਜੂ, ਰੇਟ ਘੱਟ ਜੂ। ਤੇ ਆਹ ਤਾਂ ਸਿੱਧਾ ਕਿਸਾਨ ਵੀਰ ਦੇ ਘਰੋਂ ਜਿਹਾ ਲੱਗਦਾ ਹਨਾ।
ਇਹ ਆਪਣੇ ਗੁਆਂਢੀਆਂ ਦਾ ਹੈ, ਦਸ ਮਾਡਲ ਆ ਇਹ, ਹਰਿਆਣਾ ਨੰਬਰ ਆ, ਐਨ ਓ ਸੀ ਮਿਲ ਜੂ।
ਠੀਕ ਹੈ, ਠੀਕ ਹੈ। ਦਸ ਮਾਡਲ ਆ, ਹਰਿਆਣਾ ਨੰਬਰ ਆ, ਤੇ ਸਿੰਪਲ ਪੈਡਲਾਂ ਚ ਆ, ਸਟੀਅਰਿੰਗ ਹੀ ਸਿੰਪਲ ਆ, ਤੇ ਮਰੂਤੀ ਪੈਡਲ ਵੀ ਆਇਆ ਇਹ।
ਹਾਂ, ਡੰਡਾ ਫੱਟੀ ਨਾਲ ਆ, ਸਿੰਪਲ ਸਿੰਪਲ ਸਟੀਅਰਿੰਗ ਚ।
ਇਹ ਦੂਜੇ ਪੈਡਲਾਂ ਚ ਆ, ਇਹ ਇਹ ਦੂਜੇ ਪੈਡਲਾਂ ਦੇ ਵਿੱਚ ਆ ਗਿਆ ਇਹਦੀ ਮਾਰ।
ਹਾਂ, ਉੱਚੇ ਜੇ ਇਹ ਦੂਜੇ ਇਹਦੀ ਮਾਰੀ ਜਿਹੜਾ ਆ ਡੈਕ ਡੁੱਕ ਜਾਂ ਵਿੱਚੇ ਆ, ਠੀਕ ਆ, ਉਹ ਹੈਗਾ ਸਾਰਾ ਕੁਝ।
ਠੀਕ ਹੈ। ਤੇ ਡੰਡਾ ਫੱਟੀ ਡਰਾਵਲ। ਨੰਬਰ ਕਿੱਥੋਂ ਦਾ ਟਰੈਕਟਰ ਦਾ?
ਨੰਬਰ ਹਰਿਆਣਾ, ਐਨ ਓ ਸੀ ਮਿਲ ਜਾਣੀ ਹੈ।
ਨੰਬਰ ਹਰਿਆਣਾ, ਐਨ ਓ ਸੀ ਮਿਲ ਜੂ।
ਹਾਂ ਹਾਂ, ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ, ਇਹਦਾ ਜ਼ਿਮੀਂਦਾਰ ਟਰੈਕਟਰ ਆ ਭਾਈ।
ਤੇ ਇੰਜਣ ਗੇਅਰ ਓਕੇ ਆ ਜਮਾ। ਠੀਕ ਹੈ। ਤੇ ਉਹਦਾ ਜਿਵੇਂ ਟਰੈਕਟਰ ਦੀ ਹਾਲਤ ਹੀ ਦੱਸੀ ਜਾਂਦੀ ਹੈ, ਸਿੱਧਾ ਆਇਆ ਵਾ। ਦਸ ਮਾਡਲ ਆ, ਦੋ ਲੱਖ ਤੇ ਨੱਬੇ ਹਜ਼ਾਰ ਡਿਮਾਂਡ ਆ। ਬੋਲੋ ਕਿੰਨੇ ਕੁ ਦਾ ਬਣ ਜੂ ਇਹ?
ਤੂੰ ਹੀ ਦੱਸ ਦੇ ਪਹਿਲਾਂ
ਵੀਹ ਹਜ਼ਾਰ ਉੱਡ ਗਿਆ, ਦੋ ਸੱਤਰ ਦਾ।
ਕਿੰਨਾ ਰਹਿ ਗਿਆ ਇਹ।
ਦੋ ਲੱਖ ਸੱਠ ਹਜ਼ਾਰ।
ਦੋ ਲੱਖ ਤੇ ਸੱਠ ਹਜ਼ਾਰ ਦਾ ਮਿੱਤਰੋ ਆਹ ਟਰੈਕਟਰ ਮਿਲ ਜੂ, ਦਸ ਮਾਡਲ ਆ। ਸੋਨਾਲੀਕਾ D I ਸੱਤ ਸੌ ਪੰਜਾਹ, ਤੀਹ ਹਜ਼ਾਰ ਰੁਪਿਆ ਰੇਟ ਆ ਟਰੈਕਟਰ ਦੇ ਵਿੱਚੋਂ ਘੱਟ ਜੂ।
ਪੈਂਤੀ ਉੱਡੇ।
ਪੈਂਤੀ ਪੈਂਤੀ ਘੱਟ ਜੂ, ਠੀਕ ਹੈ। ਦੋ ਲੱਖ ਪਚਵੰਜਾ ਦਾ ਪੈਂਤੀ ਹਜ਼ਾਰ ਰੁਪਿਆ ਰੇਟ ਘੱਟ ਜੂ।
ਪਚਵੰਜਾ।
ਤੇ ਹੁਣ ਜਿਹੜਾ ਪਹਿਲਾਂ ਸ਼ਰਮਾ ਕਹਿੰਦਾ ਵੀ ਧਮਾਕਾ ਕਰਨਾ,
ਇਹਦੇ ਨਾਲ ਇਹਦੇ ਨਾਲ ਚਾਰੇ ਪਾਸੇ ਕੈਮਰਾ ਮਾਰਦੇ ਭਰਾ ਬਣ ਕੇ।
ਚਾਰੇ ਪਾਸੇ ਕੈਮਰਾ ਮਾਰਦੇ, ਘੋੜਾ ਬੰਪਰ ਲੱਗਿਆ ਵਾ।
ਡੰਡਾ ਫੱਟੀ ਸਭ ਕੁਛ ਹੈਗਾ, ਛਤਰੀ ਹੈ ਨਹੀਂ, ਘੋੜਾ ਵੈਂਪਰ ਲੱਗਿਆ।
ਚੌਦਾਂ ਮਾਡਲ ਆ, ਪਚਵੰਜਾ ਐਚ ਪੀ ਵਾਲਾ ਟਰੈਕਟਰ ਆ ਇਹ। ਇਹ ਹੁਣ ਵਾਲੇ ਪੰਜਾਹ ਆਉਂਦੇ ਆ ਹਨਾ ਸ਼ਰਮਾ?
ਨਹੀਂ ਜੀ, ਪੰਜਾਹ ਇਹ ਆ, ਸੌਰੀ, ਪਚਵੰਜਾ ਐਚ ਪੀ ਆ।
ਪਚਵੰਜਾ ਵਾਲਾ ਇਹ। ਹਾਂ, ਹੁਣ ਵਾਲੇ ਪੰਜਾਹ ਆਉਂਦੇ ਆ।
ਜੇ ਇੱਕ ਮਿੰਟ ਗੱਲ ਸੁਣ, ਚੌਦਾਂ ਮਾਡਲ ਦੇ ਵਿੱਚ ਵੀ ਪੰਜਾਹ ਹੀ ਆਏ ਆ, ਇਹ ਪਚਵੰਜਾ।
ਹਾਂ, ਟੌਪ ਮਾਡਲ ਇਹ ਪਚਵੰਜਾ ਆ ਗਿਆ। ਇਹ ਕਿਵੇਂ ਵੀ?
ਇਹ ਸੁਪਰ ਟਰਬੋ ਆ, ਇਹ ਕੱਲਾ ਸੁਪਰ ਨਹੀਂ ਹੈਗਾ ਇਹ।
ਟਰਬੋ ਸੁਪਰ ਇਹ, ਟਰਬੋ ਸੁਪਰ ਆ ਮਿੱਤਰੋ, ਪਚਵੰਜਾ ਐਚ ਪੀ ਵਾਲਾ ਇਹ।
ਆਹ ਲਿਖਿਆ ਪਿਆ ਯਾਰ, ਆਹ ਪਿਆ
ਚਾਰ ਲੱਖ ਪਝੱਤਰ ਹਜ਼ਾਰ ਡਿਮਾਂਡ ਆ, ਚੌਦਾਂ ਦਾ ਟੌਪ ਮਾਡਲ ਹੈ ਇਹ ਹਨਾ।
ਚੌਦਾਂ। ਇੱਕ ਮੈਂ ਤੈਨੂੰ ਹੋਰ ਗੱਲ ਦੱਸਦਾ, ਜੇ ਵਪਾਰੀਆਂ ਵਾਲੀ ਕਰਨੀ ਹੋਵੇ, ਇਹ ਐਡੀਸ਼ਨਲ ਆ, ਇਹ
ਠੀਕ ਹੈ, ਸਪੈਸ਼ਲ ਐਡੀਸ਼ਨ।
ਬਣਾ ਵੀ ਦਊਂ ਮੈਂ, ਪਰ ਆਪਾਂ ਕੰਮ ਕੰਮ ਕਰਨਾ ਨਹੀਂ।
ਅੱਛਾ,
ਕਿਵੇਂ? ਮਗਰਿਆੜ ਬਦਲੋ, ਡੀਲੇ ਬੁਲਾਓ, ਇਹਨੂੰ ਉਡਾ ਦਿਓ, ਇੱਥੇ ਐਡੀਸ਼ਨਲ ਦਾ ਲਾ ਦਿਓ।
ਹੂੰ ਤੇ ਉੱਤੇ ਲਾਓ ਗਲਾ ਲੈ ਕੇ।
ਇਹ ਐਡੀਸ਼ਨਲ ਕਿਉਂ?
ਠੀਕ ਹੈ,
ਬਾਰਾਂ ਤੋਂ ਬਾਅਦ ਸਾਰੇ ਪੰਜਾਹ ਆਏ ਸੀ ਤੇ ਐਡੀਸ਼ਨਲ ਪਚਵੰਜਾ ਆਇਆ ਸੀ।
ਤੇ ਇਹ ਟਰਬੋ ਸੁਪਰ ਪਚਵੰਜਾ ਐਚ ਪੀ ਆ।
ਇਹ ਪਚਵੰਜਾ ਐਚ ਪੀ ਆਇਆ, ਉਦੋਂ ਬਾਅਦ ਐਡੀਸ਼ਨਲ ਆਇਆ ਸੀ। ਇਹ ਐਡੀਸ਼ਨਲ ਹੀ ਮੰਨੋ ਇਹਨੂੰ।
ਠੀਕ ਹੈ, ਠੀਕ ਹੈ। ਤੇ ਇਹ ਹੁਣ ਚੌਦਾਂ ਦਾ ਟੌਪ ਮਾਡਲ ਆ, ਚਾਰ ਲੱਖ ਤੇ ਪਝੱਤਰ ਹਜ਼ਾਰ ਡਿਮਾਂਡ ਆ।
ਹਾਂਜੀ, ਨੰਬਰ ਐਚ ਆਰ ਆ,
ਤੇ ਨੰਬਰ ਕਿੱਥੋਂ ਦਾ ਇਹਦਾ? ਠੀਕ ਹੈ,
ਐਨ ਓ ਸੀ ਦਾ ਖਰਚਾ ਮੇਰਾ, ਨਾ ਕਿਰਾਏ ਦਾ ਬੀਮਾ ਅਗਲੇ ਦਾ।
ਠੀਕ ਹੈ, ਠੀਕ ਹੈ।
ਦਸ ਹਜ਼ਾਰ ਰੁਪਇਆ ਖਰਚਾ ਆਊਗਾ।
ਤੇ ਇਹ ਹੁਣ ਦੇਏਗਾ ਕਿੰਨੇ ਦਾ?
ਤੂੰ ਘਟਾ ਦੇ ਪਝੱਤਰ ਤੋਂ, ਕੀ ਘਟਾਏਂਗਾ ਬੋਲ? ਚਾਰ ਪਝੱਤਰ ਤੋਂ ਕਿੰਨਾ ਰਹਿ ਗਿਆ?
ਪੱਚੀ ਉੱਡ ਗਿਆ, ਸਾਢੇ ਚਾਰ।
ਸਾਢੇ ਚਾਰ।
ਹੂੰ ਹੂੰ
ਕੋਈ ਚੱਕਰ ਨਹੀਂ, ਟਰੈਕਟਰ ਦੇ ਦਾਂਗੇ ਚਾਲੀ ਹਜ਼ਾਰ ਦਾ।
ਚਾਰ ਲੱਖ ਤੇ ਚਾਲੀ ਹਜ਼ਾਰ ਦਾ, ਚਾਰ ਲੱਖ ਤੇ ਚਾਲੀ ਦਾ ਪੈਂਤੀ ਹਜ਼ਾਰ ਉੱਡ ਗਿਆ।
ਕਿੰਨੇ ਉੱਡ ਗਏ? ਪੈਂਤੀ ਉੱਡ ਗਿਆ। ਅੱਧੋ ਅੱਧ ਕੰਮ ਕਰ ਦਈਏ।
ਨਾ, ਪੈਂਤੀ ਨਹੀਂ, ਵੱਧ ਉੱਡ ਗਿਆ।
ਕਿੰਨਾ ਉੱਡ ਗਿਆ?
ਚਾਲੀ ਪੰਜਾਹ, ਪੰਜਾਹ ਸੱਠ ਸੱਤਰ, ਹਾਂ ਪੈਂਤੀ ਉੱਡ ਗਿਆ, ਪੈਂਤੀ ਉੱਡ ਗਿਆ।
ਪੈਂਤੀ ਉੱਡਿਆ, ਚਾਲੀ ਕਿਹਾ ਮੈਂ, ਪੈਂਤੀ ਉੱਡ ਗਿਆ। ਮੇਰੀ ਗੱਲ ਸੁਣੋ ਬਾਈ, landlord farm channel like comment like comment share ਸ਼ੇਅਰ ਕਰਕੇ ਆ ਜਿਓ, ਮੈਨੂੰ ਦਿਖਾ ਦਿਓ ਕਿ ਆਹ ਦੇਖੋ ਸ਼ਰਮਾ ਪੰਜ ਹਜ਼ਾਰ ਹੋਰ ਛੱਡਿਆ, ਪੈਂਤੀ ਹਜ਼ਾਰ ਦਾ ਟਰੈਕਟਰ ਦੇ ਕੇ ਦਿਖਾਵੇ ਆ ਕੋਈ।
follow ਕਰਕੇ, ਲਾਈਕ ਕਰਕੇ, ਸਾਊਂਡ ਸਕਰੀਨ ਪੰਜ ਹਜ਼ਾਰ ਹੋਰ ਛੱਡਦਾ। ਚਾਰ ਲੱਖ ਤੇ ਪੈਂਤੀ ਦਾ ਮਿੱਤਰੋ ਆਹ ਟਰੈਕਟਰ ਮਿਲ ਜੂ, ਚੌਦਾਂ ਮਾਡਲ ਹਾਲੈਂਡ, ਇਹਦੇ ਵਿੱਚੋਂ ਚਾਲੀ ਹਜ਼ਾਰ ਰੁਪਿਆ ਡਿਸਕਾਊਂਟ ਹੋ ਜੂ।
ਟਾਇਰ ਦੇਖ ਪਿੱਛੇ। ਅੱਛਾ, ਤੈਨੂੰ ਹੋਰ ਵੀ ਇਹਦੀਆਂ ਖੂਬੀਆਂ ਦੱਸਦਾ।
ਹਾਂ ਹਾਂ, ਬਾਕੀ ਟਾਇਰ ਦੱਸੀ ਆ, ਟਾਇਰ ਵੀ ਪੂਰੇ ਚੰਗੇ ਪਏ ਆ, ਟਾਇਰ ਹੈਗੇ ਆ ਇਹਦੇ ਐਮ ਆਰ ਐਫ ਦੇ।
ਥ੍ਰੀ ਸਪੀਡ ਡਬਲ ਡਿਸਟ੍ਰੀਬਿਊਟਰ, ਪਚਾਸੀ ਨੱਬੇ ਪੈਸੇ ਟਾਇਰ ਆ, ਥ੍ਰੀ ਸਪੀਡ ਆ, ਡਬਲ ਡਿਸਟ੍ਰੀਬਿਊਟਰ ਕੰਪਨੀ ਦਾ ਕੋਈ ਲਾਇਆ ਨਹੀਂ ਹੈਗਾ।
ਠੀਕ ਹੈ, ਠੀਕ ਹੈ,
ਤੇ ਪਿਛਲੇ ਪਾਸੇ ਚੱਲ ਵੀਰੇ ਤੂੰ ਕੈਮਰੇ ਵਾਲਿਆ, ਤੈਨੂੰ ਮੈਂ ਦਿਖਾਉਣਾ। ਆਹ ਹੁੱਕ ਦੇਖ ਪਹਿਲਾਂ ਤਾਂ ਬਾਈ ਦੀ, ਵੱਡੀ ਪਈ ਹੁੰਦੀ ਨਾ ਹੋ ਹੋਰ ਟਰੈਕਟਰਾਂ ਦੀ।
ਠੀਕ। ਹਾਂ, ਹੁੱਕ ਵਧੀਆ ਸਾਫ ਪਈ ਹੈ।
ਠੀਕ ਹੈ ਗੱਲ ਬਾਈ। ਆਹ ਸੀ ਡਿਸਟ੍ਰੀਬਿਊਟਰ ਦੇਖ ਇਹਦਾ,
ਠੀਕ ਹੈ,
ਮੀਟਰ ਦਿਖਾ, ਮੀਟਰ ਦਿਖਾ ਦੇ ਨਾ ਤੂੰ, ਤੂੰ ਕਮਾਲ ਹੀ ਮੰਨੇਗਾ ਮੀਟਰ ਦੇਖ ਕੇ ਇਹਦਾ।
ਹੂੰ
ਕੀ ਕਹੇਗਾ ਮੀਟਰ ਨੂੰ?
ਮੀਟਰ ਨੂੰ ਕਹਿ ਦਿੰਨੇ ਆ ਕਿੰਨੇ ਆ, ਸੂਈ ਆਈ ਜਾਂਦੀ ਆ ਮੂਰੇ। ਘੰਟੇ ਕਿੰਨੇ ਚੱਲਿਆ ਇਹ?
ਤੇਈ ਸੌ ਇਕਾਨਵੇਂ।
ਤੇਈ ਸੌ ਇਕਾਨਵੇਂ ਘੰਟੇ ਚੱਲਿਆ।
ਇਹ ਮੈਂ ਨਹੀਂ ਕਹਿੰਦਾ ਚੱਲਿਆ ਇੰਨਾ ਚੱਲਿਆ, ਨਹੀਂ ਚੱਲਿਆ, ਆਪਣਾ ਵਪਾਰ ਲੈਣਾ।
ਠੀਕ ਹੈ।
ਠੀਕ ਹੈ ਗੱਲ, ਮੀਟਰ ਇੰਨਾ ਦੱਸਦਾ।
ਮੀਟਰ ਕਹਿੰਦਾ ਤੇਈ ਸੌ ਇਕਾਨਵੇਂ ਘੰਟੇ ਚੱਲਿਆ, ਚਾਲੀ ਹਜ਼ਾਰ ਰੁਪਿਆ ਰੇਟ ਆ ਟਰੈਕਟਰ ਦੇ ਵਿੱਚੋਂ, ਹਾਲੈਂਡ ਦੇ ਵਿੱਚੋਂ ਘਟ ਜੂ।
ਤੂੰ ਯਾਰ ਬਾਹਲੀਆਂ ਦੂਰਾਂ ਬਾਹਰੀ ਦੂਰ ਬਾਈ, ਕੈਮਰਾ ਲਿਆ ਉਰੇ, ਕੈਮਰਾ ਲਿਆ ਉਰੇ।
ਚਾਰ ਪੈਂਤੀ ਡਿਮਾਂਡ ਰਹਿ ਜਾਂਦੀ ਆ, ਲੈਣ ਦੇਣ ਵਾਲੀ ਗੱਲ ਰਹਿ ਜਾਂਦੀ ਆ। ਅੱਛਾ, ਇੱਧਰ ਵੀ ਦਿਖਾਏਗਾ, ਸੱਪ ਕੱਢੀ ਜਾਂਦਾ ਅੱਜ ਤਾਂ ਸ਼ਰਮਾ।
ਤੂੰ ਯਾਰ ਆ ਆ ਚੀਜ਼ਾਂ ਦੇਖ।
ਹੂੰ
ਠੀਕ ਹੈ ਗੱਲ, ਇੱਥੇ ਮਾਰ, ਵਿੱਚ ਮਾਰ ਇਹਦੇ। ਠੀਕ ਹੈ, ਸਾਫ਼ ਦੇਖ ਟਰੈਕਟਰ ਪਿਆ ਸਤਨਾਮਾ ਕੰਪਨੀ ਦਾ
ਪੂਰਾ ਚੰਗਾ ਪਿਆ। ਟਰਬੋ ਕੰਪਨੀ ਦਾ ਟਰਬੋ ਲੱਗਿਆ,
ਟਰਬੋ। ਠੀਕ ਹੈ ਗੱਲ, ਕੋਈ ਆਪ ਆਪ ਨਹੀਂ ਲਾਇਆ ਤੇ ਕਾਪੀ ਤੇ ਵੀ ਲਿਖਿਆ ਬਾਈ Super turbo.
ਟਰਬੋ ਸੁਪਰ। Copy ਦੇ ਉੱਤੇ ਵੀ ਲਿਖਿਆ ਵਾ ਮਿੱਤਰੋ ਟਰਬੋ ਸੁਪਰ। ਤੇ ਇਹ ਟਰੈਕਟਰ ਤੁਸੀਂ ਲਿਜਾ ਸਕਦੇ ਹੋ, ਚਾਲੀ ਹਜ਼ਾਰ ਰੁਪਿਆ ਰੇਟ ਚੱਕਦਾ ਸਾਨੂੰ।
ਹਾਂਜੀ, ਦਿਲ ਤੇ ਹੱਥ ਧਰ ਕੇ ਕਹਿ ਦੇ, ਕੋਈ ਪੈਂਤੀ ਹਜ਼ਾਰ ਦਾ ਦੇ ਦੂਗਾ?
ਨਹੀਂ, ਇਹ ਫਿਰ ਦਊਗਾ ਸਾਡਾ ਸ਼ਰਮਾ ਯਾਰ ਦਊਗਾ, ਹੋਰ ਕਿਹਨੇ ਦੇਣਾ?
ਚੌਦਾਂ ਮਾਡਲ ਆਪਾਂ ਨੇ ਆਪਾਂ ਨੇ ਮਾੜਾ ਨਹੀਂ ਬਾਈ, ਜਿਹੜਾ ਵੀ ਲੈ ਗਿਆ।
ਇਹ ਸ਼ਰਮਾ ਯਾਰ ਦਊ।
ਮੈਂ ਸ਼ਰਤ ਲਾਉਣਾ, ਆਪਦੇ ਨਾਂ ਕਰਾ ਲਓ, ਪੰਜਾਬ ਨੰਬਰ ਕਰਾ ਕੇ ਨਹੀਂ ਸਾਢੇ ਸਾਢੇ ਚਾਰ ਤੋਂ ਪਲੱਸ ਨਾ ਵਿਕਿਆ, ਵਪਾਰ ਛੱਡ ਜਾਵਾਂਗੇ।
ਤੇ ਆਹ ਸੱਤ ਸੌ ਚੁਤਾਲੀ ਐਕਸ ਟੀ ਬਾਈ ਮਾਡਲ, ਪੰਜ ਲੱਖ ਅਠਾਨਵੇਂ ਹਜ਼ਾਰ।
ਬਾਈ ਮਾਡਲ,
ਨੰਬਰ ਕਿੱਥੋਂ ਦਾ ਇਹਦਾ?
ਇਹ ਪੰਜਾਬ ਹਰਿਆਣਾ ਕੱਟਿਆ ਜੂ, ਲੋਨ ਫੈਂਸ ਹੋ ਜੂ।
ਪੰਜਾਬ ਨੰਬਰ ਆ। ਠੀਕ ਹੈ। ਇਹ ਦਏਗਾ ਕਿੰਨੇ ਦਾ ਇਹ?
ਇਹ ਬਾਨਵੇਂ ਹਜ਼ਾਰ ਤੋਂ ਅਠਾਨਵੇਂ ਹਜ਼ਾਰ ਤੋਂ ਤੂੰ ਘਟਾ ਦੇ, ਕੀ ਘਟਾਉਣਾ ਪਹਿਲਾਂ ਤਾਂ?
ਅਠਾਨਵੇਂ ਅਠਾਨਵੇਂ ਵਿੱਚੋਂ ਵੀਹ ਹਜ਼ਾਰ ਰੁਪਿਆ ਚੱਕਦਾ, ਅਠੱਤਰ ਰਹਿ ਗਿਆ।
ਕਿੰਨਾ ਹੋ ਗਿਆ? ਅੱਠ ਬਾਈ ਦਾ ਕੱਟਿਆ, ਛੱਡ ਦੇ।
ਅੱਠ ਬਾਈ ਦਾ ਉੱਡ ਗਿਆ, ਸੱਤਰ ਸੱਤਰ।
ਕਿੰਨਾ ਰਹਿ ਗਿਆ? ਸੱਤਰ ਰਹਿ ਗਿਆ।
ਹਾਂ,
ਟਰੈਕਟਰ ਦੇ ਦਾਂਗੇ ਪੰਜ ਲੱਖ ਤੇ ਸੱਠ ਹਜ਼ਾਰ,
ਪੰਜ ਲੱਖ ਤੇ ਸੱਠ ਅਠੱਤੀ ਹਜ਼ਾਰ ਰੁਪਿਆ ਉੱਡ ਗਿਆ।
ਅਠੱਤੀ ਹਜ਼ਾਰ ਉੱਡ ਗਿਆ।
ਲੈ ਮਿੱਤਰੋ, ਜੇ ਸਵਰਾਜ
ਮੌਕੇ ਤੇ ਹੋਇਆ, ਜੇ ਹੋਇਆ ਜ਼ਰੂਰ ਮਾਨਤਾਨ ਕਰਾਂਗੇ ਬਾਈ ਦੀ ਦਾ, ਫੋਲੋ ਕਰ ਲਿਓ।
ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਸੱਤ ਸੌ ਚੁਤਾਲੀ ਐਕਸ ਟੀ ਸਵਰਾਜ ਇਹ ਟਰੈਕਟਰ ਦੇ ਵਿੱਚੋਂ ਆਹ ਕਿੱਧਰੋਂ ਬਾਜਾ ਵਜਾਈ ਜਾਂਦਾ, ਕਿੱਧਰੋਂ ਰੇਲ ਗੱਡੀਆਂ ਵਾਲਾ ਖੜੇ ਹੋ ਅੱਜ। ਸੱਤ ਸੌ ਚੁਤਾਲੀ ਐਕਸ ਟੀ ਮਿੱਤਰੋ, ਇਹ ਸਵਰਾਜ ਟਰੈਕਟਰ ਦੇ ਵਿੱਚੋਂ ਅਠੱਤੀ ਹਜ਼ਾਰ ਰੁਪਇਆ ਡਿਸਕਾਊਂਟ ਹੋ ਜੂ। ਤੇ ਉਦੋਂ ਬਾਅਦ ਜਿਹੜਾ ਰੇਟ ਰਹਿ ਗਿਆ, ਉਹ ਰੇਟ ਤੁਹਾਨੂੰ ਕੋਈ ਨਹੀਂ ਦਿੰਦਾ ਮੰਡੀ 'ਚ।
ਜਾਂ ਜ਼ਮੀਨ ਵਾਲਾ ਬੰਦਾ, ਜ਼ਮੀਨ ਵਾਲਾ ਬੰਦਾ ਆ ਜੇ, ਸਵਾ ਪੰਜ ਲੱਖ ਰੁਪਏ ਲੋਨ ਆ ਟਰੈਕਟਰ ਤੇ ਹੋ ਜੂ, ਲੋਨ
ਅੱਛਾ, ਮਤਲਬ ਪੈਸੇ ਦੇ ਲੈਣੇ ਨਹੀਂ, ਦੇ ਕੇ ਤੋੜ ਦਾਂਗੇ।
ਲੋਨ ਹੋ ਜੂਗਾ।
ਤੇ ਆਹ ਗੱਡੀ ਹੈ ਪੈਂਤੀ,
ਅੱਛਾ, ਬਿਲਕੁਲ ਨਵਾਂ ਟਰੈਕਟਰ ਸਤਨਾਮਾ।
ਬਾਈ ਮਾਡਲ ਆ, ਪੰਜਾਬ ਨੰਬਰ ਆ।
ਠੀਕ ਹੈ ਗੱਲ, ਜੇ ਤੂੰ ਚੱਲਿਆ ਦੇਖ ਲੈ, ਤੂੰ ਕਹਿੰਦਾ ਯਾਰ ਕੀ ਸ਼ਰਮਾ ਯਾਰ,
ਚੱਲਿਆ ਚੱਲਿਆ ਤਾਂ ਮੈਂ ਤਾਂ ਦੇਖ ਲਿਆ, ਹੁਣ ਤੂੰ ਦਿਖਾ। ਸੱਤ ਸੌ ਚਾਲੀ ਘੰਟੇ ਚੱਲਿਆ, ਸਿਰਫ ਸੱਤ ਸੌ ਚਾਲੀ ਘੰਟੇ ਚੱਲਿਆ।
ਬਿਲਕੁਲ ਨਵਾਂ ਟਰੈਕਟਰ ਆ ਸਤਨਾਮਾ, ਬੈਂਪਰ ਤੋਂ ਲੈ ਕੇ ਲੈਂਕਾਂ ਤੱਕ ਕਿਸੇ ਵੀ ਨਟ ਨੂੰ ਚਾਬੀ ਨਹੀਂ ਲੱਗੀ ਇਹਦੇ ਤੇ।
ਬਾਈ ਮਾਡਲ, ਪੰਜ ਲੱਖ ਤੀਹ ਹਜ਼ਾਰ ਡਿਮਾਂਡ ਆ। ਚੱਲੇ ਹੀ ਬਹੁਤ ਥੋੜਾ ਸ਼ਰਮਾ, ਚਾਬੀ ਕਿੱਥੋਂ ਲੱਗਣੀ ਆ? ਕੰਡੀਸ਼ਨ ਦੇ ਜਮਾ ਏਜੰਸੀ ਵਾਲੀ ਪਈ ਆ, ਲੈਮੀਨੇਸ਼ਨ ਹੋਇਆ ਸਾਰਾ ਟਰੈਕਟਰ।
ਹੈ ਏਜੰਸੀ ਵਾਲਾ। ਸੱਤ ਸੌ ਚਾਲੀ ਘੰਟੇ ਕੀ ਹੋ ਪੰਜਾਬ
ਨੰਬਰ ਇਹਦਾ ਕਿੱਥੋਂ ਦਾ ਟਰੈਕਟਰ ਦਾ? ਇਹ ਨੰਬਰ ਪੰਜਾਬ ਆ। ਤੇ ਹੁਣ ਡਿਮਾਂਡ ਵੀ ਪੰਜ ਲੱਖ ਤੀਹ ਹਜ਼ਾਰ ਹੋ ਗਈ।
ਅੜਾ ਦੇ, ਕੀ ਡਾਉਣਾ ਬੋਲ।
ਪੰਜ ਲੱਖ ਤੀਹ ਹਜ਼ਾਰ ਦੇ ਵਿੱਚੋਂ ਪੱਚੀ ਤਾਂ ਡਾ ਦੇ, ਪੰਜ ਪੰਜ ਹੀ ਰਹਿ ਗਿਆ।
ਨਹੀਂ ਨਹੀਂ, ਤੀਹ ਦੇ ਸਿੱਧਾ ਹੀ ਵੱਲ ਤੂੰ ਯਾਰ।
ਤੀਹ ਡਾ ਦੇ ਯਾਰ, ਚੱਕ ਪੂਰਾ ਰਹਿ ਗਿਆ ਪੰਜ।
ਪੰਜ ਸਾਡਾ ਤੈਨੂੰ ਐਡੀ ਗਰਮੀ ਚ ਮੱਥਾ ਮਾਰੀ ਨਾ ਸਾਡੇ ਨਾਲ ਤੂੰ।
ਹਾਂ, ਸਾਡੇ ਨਾਲ ਚਾਰ ਪਚਾਨਵੇਂ
ਪਚਾਨਵੇਂ ਕਿੰਨੇ ਰਹਿ ਗਿਆ? ਪਚਾਨਵੇਂ ਪੰਜ ਹਜ਼ਾਰ ਛੱਡਿਆ ਬਾਈ, ਲਾਈਕ ਕਮੈਂਟ ਸ਼ੇਅਰ, ਪੇਜ ਨੂੰ ਕਰ ਲਿਓ ਫੋਲੋ।
ਫੋਲੋ ਕਰ ਲਿਓ, ਫੋਲੋ ਵਾਲਾ ਬਟਨ ਦੱਬ ਲਿਓ, ਬੇਨਤੀ ਹੈ।
ਹਾਂ, ਬੇਨਤੀ ਹੈ ਬਾਈ ਬਣ ਕੇ, ਹੱਥ ਬੰਨ ਕੇ ਬੇਨਤੀ ਹੈ, ਠੀਕ ਹੈ। ਇਹ ਹੋਰਾਂ ਦੀ ਵੀਡੀਓ ਬਣਾਉਂਦਾ ਤੇ ਸ਼ਰਮੇ ਦੀ ਵੀ ਅੱਜ ਬਣਾਈ ਆ ਕਈ ਮਹੀਨਿਆਂ ਬਾਅਦ ਆ।
ਹੂੰ
ਤੇ ਇਹਨੂੰ ਦੱਸ ਦਿਓ ਲਾਈਕ ਕਮੈਂਟ ਸ਼ੇਅਰ ਕਰਕੇ ਭਾਈ, ਹਾਂ ਸਾਨੂੰ ਸਾਨੂੰ ਕਿਹਦੀ ਵੀਡੀਓ ਵਧੀਆ ਲੱਗਦੀ ਹੈ, ਤੂੰ ਬਣਾਇਆ ਕਰ ਕਿ ਨਾ ਬਣਾਇਆ ਕਰ।
ਵੀਡੀਓ ਪਾ ਕੇ ਆਏ ਆ ਸਰ ਮੇਰੀ ਅੱਜ। ਠੀਕ ਹੈ, ਠੀਕ ਹੈ।
ਇਹ ਗਲਤ ਗੱਲ ਆ ਜੀ।
ਤੇ ਹੁਣ ਪੈਂਤੀ ਉੱਡ ਗਿਆ ਸੀ, ਚਾਰ ਪਚਾਨਵੇਂ ਰਹਿ ਗਿਆ।
ਹੋਰ ਘਟਾ ਦੇ, ਤੂੰ ਘਟਾ ਦੇ ਯਾਰ।
ਪੰਜ ਹੋਰ ਚੱਕ ਦੇ ਯਾਰ, ਚਾਰ ਨੱਬੇ ਰਹਿ ਗਿਆ।
ਨੱਬੇ, ਚਾਰ ਲੱਖ ਅੱਸੀ ਹਜ਼ਾਰ ਦਾ ਟਰੈਕਟਰ ਦੇਊਂਗਾ ਵੀਰੇ, ਚਾਰ ਲੱਖ ਸੱਤਰ ਹਜ਼ਾਰ ਦਾ ਲੋਨ ਕਰਾਊਗਾ।
ਐਂ ਕਰਦਾ ਐਂ ਕਰਦਾ ਸ਼ਰਮਾ ਧਮਾਕੇ ਪੰਜਾਹ ਹਜ਼ਾਰ ਚੱਕਦਾ ਮਿੱਤਰੋ, ਟਰੈਕਟਰ ਦੇ ਵਿੱਚੋਂ ਪੰਜਾਹ ਹਜ਼ਾਰ ਡਿਸਕਾਊਂਟ ਹੋ ਜੂ।
ਪਿੱਛੇ ਪਿੱਛੇ ਕੀ ਰਹਿ ਗਿਆ? ਦਸ ਹਜ਼ਾਰ।
ਪੰਜਾਹ ਹਜ਼ਾਰ ਸਾਰੀ ਮੰਡੀ 'ਚ ਨਹੀਂ ਘਟਦਾ ਕੋਈ।
ਮੈਂ ਕਿਹਾ ਸੀ ਨਾ, ਮੈਂ ਕਿਹਾ ਸੀ ਮੈਂ ਤੂੰ ਬਹੁਤ ਚਿਰ ਬਾਅਦ ਆਇਆ, ਮੈਂ ਤੋਤੇ ਉਡਾਊਂਗਾ ਜਿਹਦੇ ਦੇ।
ਹਾਂ, ਤੋਤੇ ਢਾਊ ਐਂ ਲਾਉਂਦਾ ਤੇ ਆਹ ਮਿੱਤਰੋ ਸੋਨਾਲੀਕਾ ਸਿਕੰਦਰ ਪੰਜਾਹ ਹਜ਼ਾਰ ਰੇਟ ਘੱਟ ਜੂ ਇਹਦੇ ਚੋਂ।
ਮਾੜਾ ਨਹੀਂ ਬਈ ਇੰਨੇ ਦਾ ਕਿਸੇ ਕੋਈ ਵੀ ਨਾ।
ਇੰਨੇ ਦਾ ਤਾਂ ਕੀ ਮਾੜਾ, ਲੋਨ ਫਾਈਨੈਂਸ ਹੋ ਜੂ।
ਹਾਂ ਲੈ, ਇਹਦੇ ਵੀ ਤੋਤੇ ਉਡਾ ਕੇ ਦਿਖਾਉਣਾ ਤੈਨੂੰ ਅੱਜ ਮੈਂ।
ਆ ਗਿਆ ਉਨਤਾਲੀ ਮੈਲਜ ਮਾਸਟਰ। ਠੀਕ ਹੈ, ਇਹ ਆ ਗਿਆ ਬਾਈ ਮਾਡਲ।
ਬਾਈ ਮਾਡਲ ਆ,
ਕਿੰਨੇ ਘੰਟੇ ਚੱਲਿਆ ਦੇਖੀ ਮੀਟਰ ਮਾੜਾ ਜਿਹਾ,
ਇਹ ਵੀ ਗਿਆਰਾਂ ਬਾਰਾਂ ਸੌ ਚੱਲਿਆ ਹੋਊ। ਤੂੰ ਦੱਸ ਦੇ, ਦੱਸੀ ਕਿੰਨਾ
ਕੈਮਰਾ ਮਾਰ ਗਿਆ ਭੱਜ ਕੇ, ਮਾੜਾ ਬੋਲ ਵੀਰੇ ਸਾਨੂੰ ਵੀ ਪਤਾ ਲੱਗ ਜੂ।
ਕਿੰਨਾ ਇਹ, ਕਿੰਨਾ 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 ਪੁੱਤ?
ਚਾਰ ਹਜ਼ਾਰ ਜੀ।
ਚਾਰ ਹਜ਼ਾਰ। ਬਾਈ ਮਾਡਲ ਆ, ਚਾਰ ਸੱਤਰ ਡਿਮਾਂਡ।
ਹਾਂ
ਠੀਕ ਹੈ ਗੱਲ। ਟੌਪ ਮਾਡਲ ਆ, ਖਰਚਾ ਖੁਰਚਾ ਬੜਾ ਘੱਟ ਹੁੰਦਾ ਇਹਦਾ।
ਠੀਕ ਹੈ,
ਜਿੰਨੇ ਦਾ ਟਰੈਕਟਰ ਓਨਾ ਹੀ ਲੋਨ,
ਚਾਰ ਲੱਖ ਸੱਤਰ ਹਜ਼ਾਰ ਡਿਮਾਂਡ ਆ।
ਸਾਢੇ ਚਾਰ ਲੱਖ ਦਾ ਲੋਨ ਹੋ ਜਾਊਗਾ।
ਨੰਬਰ ਕਿੱਥੋਂ ਦਾ ਇਹਦਾ?
ਪੰਜਾਬ ਪੁਰਾਣਾ ਕੱਟਿਆ ਜਾਊ।
ਠੀਕ ਹੈ, ਦੇਂਗਾ ਕਿੰਨੇ ਦਾ ਹੁਣ ਤੂੰ?
ਚਾਰ ਸੱਤਰ ਡਿਮਾਂਡ।
ਹਾਂ ਡਿਮਾਂਡ ਆ,
ਤੂੰ ਘਟਾ ਕੀ ਘਟਾਉਣਾ?
ਰਹਿ ਗਿਆ ਸਾਢੇ ਚਾਰ, ਵੀਹ ਹਜ਼ਾਰ ਚੱਕਤਾ।
ਸਾਢੇ ਚਾਰ ਲੋਨ ਹੋ ਜਾਊਗਾ,
ਹਾਂ ਆਪਾਂ ਫਿਰ ਸਾਢੇ ਚਾਰ ਦੇ ਲਿਆਂਦਾ, ਹੁਣ ਤੂੰ ਦੱਸ ਦਵਾ ਕੀ।
ਬਾਹਲੇ ਨਹੀਂ ਮੈਂ ਘਟਾ ਸਕਦਾ ਇੱਥੇ।
ਨਹੀਂ ਨਹੀਂ
ਪੰਤਾਲੀ ਹਜ਼ਾਰ ਦਾ ਟਰੈਕਟਰ ਦੇ ਸਤਨਾਮ। ਉਹ ਉਹ ਦਿਨ ਤਾਂ ਉਹ ਦਿਨ ਤਾਂ ਹਜੇ ਤੱਕ ਆਇਆ ਨਹੀਂ ਜਿੱਥੇ ਮੈਂ ਵਹਿਬਤ ਨਾ ਕੀਤੀ ਹੋਵੇ ਤੇ ਮੈਂ ਪੈਸੇ ਨਾ ਘਟਾਏ ਹੋਣ।
ਠੀਕ ਹੈ, ਪੱਚੀ ਹਜ਼ਾਰ ਰੇਟ ਘੱਟ ਜੋ। ਹਾਂ
ਹੈਂ,
ਚਾਰ ਲੱਖ ਪੰਤਾਲੀ ਹਜ਼ਾਰ ਦਾ ਟਰੈਕਟਰ ਲੈ ਜਾਓ, ਸਰਮੇ ਕੋਲ ਆ ਜਾਓ,
ਸਾਢੇ ਚਾਰ ਦਾ ਲੋਨ, ਸਾਢੇ ਚਾਰ ਦਾ ਲੋਨ।
ਪੇਜ ਨੂੰ ਫੋਲੋ ਕਰ ਲਓ, ਲਾਈਕ ਕਰ ਦਿਓ ਵੀਡੀਓ ਨੂੰ, ਸ਼ੇਅਰ ਵਾਲਾ ਬਟਨ ਦੱਬ ਦਿਓ। ਟਰੈਕਟਰ ਜਿਵੇਂ ਕਹਦੀਏ ਬਾਈ ਸਰਮੇ ਕੋਲ ਜਿਹੜੇ ਜਮਾ ਸਿਰੇ ਵਾਲੇ ਸੀ ਆਪਾਂ ਉਹੀ ਦਿਖਾਏ ਆ ਤੁਹਾਨੂੰ ਅੱਜ।
ਹਾਂ, ਉਹੀ ਦਿਖਾਇਆ ਬਾਈ। ਆਪਾਂ ਕੋਈ ਵੀ ਟਰੈਕਟਰ ਲੈਣਾ ਹੋਵੇ ਸਤਨਾਮ, ਆਪਾਂ ਨੂੰ ਫੋਨ ਕਰ ਲਿਓ।
ਹਾਂ ਨੰਬਰ ਬੋਲੀ ਫਿਰ ਇੱਕ ਵਾਰੀ।
ਇੱਕ ਗੱਲ ਹੋਰ ਆ, ਜਿਹੜੇ ਟਰੈਕਟਰ ਦਿਖਾਇਆ ਇਹਨਾਂ ਕਰਕੇ ਨਹੀਂ ਮੈਂ ਸਬਸਿਡੀ ਦਿੰਦਾ।
ਹੂੰ
ਜਿਹੜੇ ਬਾਈ ਹੋਰ ਵੀ ਦੇਖਣਾ ਹੋਗੇ ਨਾ ਤੁਸੀਂ ਆਹ ਵੀਡੀਓ ਦੇਖ ਕੇ, ਜਿਹੜੇ ਨਹੀਂ ਵੀ ਹੈਗੇ ਇਹਦੇ ਵਿੱਚ, ਉਹਨਾਂ ਤੇ ਵੀ ਸਤਨਾਮ ਦਾ ਨਾਮ ਲੈ ਦਿਓ, ਪੰਜ ਹਜ਼ਾਰ ਛੋਟ
ਉਹਨਾਂ ਦੇ ਵੀ ਮਿਲੂ, ਕਹਿ ਦਿਓ ਵੀ landlord farmer ਵਾਲੇ ਕੰਨੋਂ ਆਏ ਆ, ਡਿਸਕਾਊਂਟ ਮਿਲ ਜੂ ਪੱਕਾ।
ਆ। ਪਰ ਇੱਕ ਬੇਨਤੀ ਆ, ਸ਼ਾਰਟ ਸਕਰੀਨ ਦਿਖਾਉਣਾ।
ਹਾਂ ਹਾਂ ਵੀਡੀਓ ਦੇਖ ਕੇ ਆ, ਸ਼ਾਰਟ ਸਕਰੀਨ ਪ੍ਰੂਫ ਨਾਲ ਲੈ ਕੇ ਆਉਣਾ, ਫੋਲੋ ਕਰਿਆ ਵਾ ਵੀ ਵੀ ਆਹ ਉਹ ਬੰਦਾ ਫੋਲੋ ਕਰਿਆ ਵਾ ਸਾਡਾ।
ਹਾਂ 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 ਫੋਲੋ ਕਰਕੇ ਕਮੈਂਟ ਕਰਿਓ ਕਿ ਆਹ ਸੀ ਬਾਈ ਸ਼ਰਮਾ ਜੀ।
ਠੀਕ ਹੈ, ਤੇ ਕਿੰਨੇ ਨੰਬਰ ਪਲਾਟ ਆ ਆਪਣਾ ਇਹ?
ਮੇਰਾ ਪਲਾਟ ਹੈਗਾ ਪੰਜਾਬੀ ਢਾਬੇ ਦੇ ਨਾਲ, ਤਿੰਨ ਨੰਬਰ।
ਪੰਜਾਬੀ ਢਾਬੇ ਦੇ ਨਾਲ ਤਿੰਨ ਨੰਬਰ ਪਲਾਟ ਆ।
ਇਧਰੋਂ ਤਿੰਨ ਨੰਬਰ ਹੈ।
ਤਿੰਨ ਨੰਬਰ।
ਹਾਂਜੀ, ਮੋਬਾਈਲ WhatsApp number ਹੈਗਾ ਅਠਾਸੀ ਸੱਤ ਸੌ ਉਨੱਤੀ ਪੰਤਾਲੀ ਪੰਤਾਲੀ।
ਮੋਬਾਈਲ ਨੰਬਰ ਕਿੰਨਾ? ਠੀਕ ਹੈ।
ਕਾਲਿੰਗ ਨੰਬਰ ਹੈਗਾ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਪੰਤਾਲੀ।
ਤੇ ਨੰਬਰ ਦੋਨੇ ਸਕਰੀਨ ਤੇ ਲਾ ਤੇ ਗੱਲਬਾਤ ਕਰਕੇ ਟਰੈਕਟਰ ਤੁਸੀਂ ਲਿਜਾ ਸਕਦੇ ਹੋ।
ਤੇ ਸਤਨਾਮ, ਕੋਈ ਐ ਨਹੀਂ ਹੈਗਾ ਬੁੱਧਵਾਰ ਮੰਡੀ ਤੇ ਮਿਲੂ।
ਹੂੰ
ਮੈਂ ਘਰੇ ਹੁੰਨਾ, ਮੇਰਾ ਪਿੰਡ ਵੀ ਤਲਵੰਡੀ ਸਾਬੋ ਆ।
ਅੱਛਾ, ਜਦੋਂ ਮਰਜ਼ੀ ਆ ਜਾਓ।
ਜਿਹੜਾ ਮਰਜ਼ੀ ਟਰੈਕਟਰ ਲੈਣਾ ਆਪਣੇ ਕੋਲੇ ਆ ਜਾਓ। ਬਸ ਬੇਨਤੀ ਹੱਥ ਬੰਨ੍ਹ ਕੇ ਇੰਨੀ ਹੈ, ਤੁਹਾਡਾ ਸਿਬਲ ਸਹੀ ਹੋਣਾ ਚਾਹੀਦਾ,
ਠੀਕ ਹੈ, ਲੋਨ ਮਿਲ ਜੂ, ਲੋਨ ਕਰਾ ਦਾਂਗੇ।
ਲੋਨ ਕਰਾ ਦਾਂਗੇ।
ਕਰ ਦਿਓ ਮਿੱਤਰੋ ਦੱਬ ਕੇ ਸ਼ੇਅਰ। ਸੋ ਬਹੁਤ ਬਹੁਤ
ਲੈ ਕਮੈਂਟ ਸ਼ੇਅਰ ਦੱਬ ਕੇ ਕਰਿਓ ਵੀਰੇ, ਠੀਕ ਹੈ ਗੱਲ ਆ।
ਹਾਂਜੀ,
ਜੇ ਤਾਂ ਤੁਸੀਂ ਕੀਤੀ ਸਪੋਰਟ ਇਸ ਅੱਜ ਵਾਲੀ ਵੀਡੀਓ ਤੇ, ਫੇਰ ਤਾਂ ਆਪਾਂ ਬਾਈ ਨਾਲ ਬਣਾਇਆ ਕਰਾਂਗੇ, ਤੇ ਨਹੀਂ ਆਪਾਂ ਦਾ ਪੱਤਾ ਕੱਟ ਦਾਂਗੇ।
ਠੀਕ ਹੈ। ਨਹੀਂ ਆਉਂਦੇ ਜੀ,
ਠੀਕ ਹੈ ਗੱਲ, ਦੱਬ ਕੇ ਪਿਆਰ ਦਿਓ। ਵਧੀਆ ਵੀਡੀਓ ਲੱਗੀ ਤੇ ਤੁਸੀਂ ਦੱਸਿਓ ਬਾਈ ਨੂੰ ਕਿ ਹਾਂ ਠੀਕ ਹੈ ਗੱਲ ਆ।
ਸ਼ੇਅਰ ਕਰ ਦਿਓ। ਠੀਕ ਹੈ, ਕਰ ਦਿਓ ਦੱਬ ਕੇ ਸ਼ੇਅਰ।
ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।
ਧੰਨਵਾਦ ਜੀ।